ਇਹ ਜੀ ਸਾਡੇ ਚੌਕੀ ਇਨਚਾਰਜ ਐਸੇ ਨਦੀਪ ਕੌਰ ਇਨਚਾਰਜ ਚੌਕੀ ਗੁਰਵੱਡੀ ਇਹਨਾਂ ਨੂੰ ਉਤਰਾਹ ਮਿਲੇ ਸੀ ਕਿ ਇਹ ਦੋ ਲੇਡਿਸ ਜਿਹੜੀਆਂ ਰੋਟੀ ਚਨਾ ਦੀ ਰਹਿਣ ਵਾਲੀਆਂ ਨੇ ਤੇ ਨਾਲ ਇੱਕ ਇਹਨਾਂ ਦੇ ਜਿਹੜਾ ਮੇਲ ਹੈ ਜਗਰਾਜ ਸਿੰਘ ਪਿੰਡ ਬਾਗੜੀ ਦਾ ਰਹਿਣ ਵਾਲਾ ਇਹ ਨਸ਼ਾ ਵੇਚਣ ਦਾ ਕੰਮ ਕਰਦੇ ਨੇ ਦੋ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਤਲਾਸ਼ੀ ਲਈ ਗਈ ਤਾਂ ਇਹਨਾਂ પાસે ਜਿਹੜਾ ਹੈਗਾ ਨਸ਼ੀਲਾ ਪਾਊਡਰ ਬਰਾਮਦ ਹੋਇਆ ਇਹਦੇ ਤੇ ਅਸੀਂ ਬੱਚਾ ਦਰਜ ਕਰਕੇ ਇਹ ਕਾਰਨ ਨੂੰ ਉਸ ਲਿਆਂਦੀ ਆ। ਲੇਡੀਜ਼ ਤੋਂ 5.5 ਗ੍ਰਾਮ ਬਰਾਬਰ ਹੋਇਆ ਜੀ ਤੇ ਜਿਹੜਾ ਹੈਗਾ ਮੇਲ ਬੰਦਾ ਉਹਦੇ ਕੋਲੋਂ 3 ਗ੍ਰਾਮ ਟੋਟਲ 13 ਗ੍ਰਾਮ ਬਰਾਬਰ ਹੋ। ਇਹ ਦੋਨੋਂ ਭੈਣਾ ਦਿੱਤੇ ਜਾਂਦੇ ਨੇ ਜੀ ਤੇ ਜਿਹੜੇ ਜਿਹੜਾ ਬੰਦਾ ਹੈਗਾ ਮੇਲ ਉਹ ਇੱਕ ਨਾਲ ਜੋ ਮੇਲੀ ਹੈ ਉਹ ਵੀ ਲੱਛਣੀ ਉਹਦਾ ਜਿਵਾਈ ਹੋ। ਜੇ ਮੈਨੂੰ ਲੱਗਦਾ ਹੈ ਪਿਛਲੇ ਕਾਫੀ ਟਾਈਮ ਤੋਂ ਜਿਹੜਾ ਹੈਗਾ ਇਹ ਕੰਮ ਕਰ ਰਹੇ ਨੇ ਇਹੋ ਤੇ ਵਿੱਚ ਇਹਨਾਂ ਦੇ ਖਿਲਾਫ ਜਿਹੜੇ ਹੈਗੇ 2-2 3-3 ਨੰਬਰ ਦੇ ਦਸਾ ਦੇ ਚੁੰਦੇ ਐਂਡੀਪੀਏ ਤੇ ਕਰਦੇ ਨੇ। ਇਹਦੇ ਵਿੱਚ ਅਸੀਂ ਤਿੰਨਾਂ ਦੇ ਖਿਲਾਫ ਮੁਕਦਮਾ ਦਰਜ ਕੀਤਾ ਜੀ ਐਨਡੀਪੀਐਸ ਦੇ ਤਹਿਤ ਔਰ ਇਹਨਾਂ ਨੂੰ ਮਾਨਦੋਗ ਅਦਾਲਤ ਵਿੱਚ ਪੇਸ਼ ਕਰਾਂਗੇ ਔਰ ਮਾਨਦ ਹਾਸਲ ਕਰਾਂਗੇ। ਹੋਰ ਬਰੀਕੀ ਨਾਲ ਇਹਨਾਂ ਦੀ ਪੁੱਛ ਪੁੱਛ ਕਰਾਂਗੇ ਕਿ ਇਹ ਕਿੱਥੋਂ ਲੈ ਕੇ ਆਉਂਦੇ ਨੇ ਕਿਉਂ ਨੂੰ ਵੇਚਦੇ ਨੇ ਤੇ ਹੋਰ ਇਹਨਾਂ ਦੇ ਨਾਲ ਕੌਣ-ਕੌਣ ਜਿਹੜਾ ਹੈਗਾ ਇਹ ਕੱਪ ਦੇ ਵਿੱਚ ਦਾ ਹੈਗਾ ਸੁਰਖੀ ਵੀ ਹੈਗੀ ਹੈ ਉਹਦੇ ਖਿਲਾਫ ਕਰਦੇ ਮੁਛਦਾਂਗੇ। ਇਹਨਾਂ ਦੇ ਦੋ ਦੋ ਤਿੰਨ ਤਿੰਨ ਪਰਚੇ ਦਰਜ ਨੇ ਕੋਈ ਬਾਕੀ ਹੋਰ ਵੀ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਇਹ ਹੋਰ ਇਹਨਾਂ ਦਾ ਕੀ ਬੈਕਗ੍ਰਾਉਂਡ ਹੈਗਾ ਜਾਂ ਕਿੱਥੋਂ ਲੈ ਕੇ ਆਉਂਦੇ ਨੇ ਉਹ ਪੱਖੋਂ ਤਫਤੀਸ਼ ਵੀ ਕੀਤੀ ਜਾ ਰਹੀ ਹੈ ਉਮਰ ਜੀ ਦੀ ਵਾਲੀ ਇਹਦਾ ਉਮਰ 25 ਸਾਲ ਦੇ ਨီးਬ ਹੈ ਜੀ ਤੇ ਲੇਡੀਜ਼ ਦੀ ਉਮਰ ਹੈ ਜੀ 50 55 ਸਾਲ ਦੇ ਨီးਬ